ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਅੱਗੇ ਸ਼ੁਰੂ ਕਰਨ ਲੱਗੇ ਹਾਂ। ਰਤਨ ਰਾਏ ਨੇ ਅਨੰਦਪੁਰ ਆਉਣਾ। ਨੌਵੇਂ ਪਾਤਸ਼ਾਹ ਸ਼ਾਮ ਗਏ ਤੇ ਰਾਮ ਰਾਏ ਜਾਂ ਰਾਮ ਰਾਜਾ ਨੂੰ ਮਿਲੇ ਤੇ ਪੁੱਤਰ ਹੋਣ ਦਾ ਵਰ ਦੇ ਆਏ। ਅਕਾਲ ਪੁਰਖ ਦੀ ਮਿਹਰ ਸਦਕਾ ਰਾਜਾ ਰਾਮ ਰਾਏ ਦੇ ਘਰ ਪੁੱਤਰ ਹੋ ਗਿਆ। ਉਸ ਦਾ ਨਾਮ ਰਤਨ ਰਾਏ ਰੱਖਿਆ ਗਿਆ। ਰਤਨ ਰਾਏ ਬਹੁਤ ਹੀ ਸੁੰਦਰ ਤੇ ਹੋਣਹਾਰ ਬਾਲਕ ਜਨਮਿਆ। ਬਾਲਕ ਦਾ ਚੰਦ ਵਰਗਾ ਮੁਖੜਾ ਦੇਖ ਕੇ ਰਾਣੀ ਬਹੁਤ ਪ੍ਰਸੰਨ ਹੋਈ। ਉਸ ਨੇ ਮਨ ਆਇਆ ਧਨ ਦਾਨ ਕੀਤਾ ਅਤੇ ਲਾਡਾਂ ਤੇ ਪਿਆਰਾਂ ਨਾਲ ਪੁੱਤਰ ਨੂੰ ਪਾਲਿਆ। ਭਾਣਾ ਕਰਤਾਰ ਦਾ। ਰਤਨ ਰਾਏ ਅਜੇ ਬਾਲ ਵਰੇਸ ਵਿੱਚ ਹੀ ਸੀ ਕਿ ਰਾਜਾ ਰਾਮ ਰਾਏ ਦਾ ਦੇਹਾਂਤ ਹੋ ਗਿਆ। ਜਦੋਂ ਰਾਜਾ ਮੌਤ ਦੇ ਮੰਜੇ ਉੱਤੇ ਲੇਟਿਆ ਹੋਇਆ ਸੀ, ਤਦੋਂ ਉਸ ਨੇ ਆਪਣੀ ਰਾਣੀ ਨੂੰ ਕੋਲ ਸੱਦ ਕੇ ਤੇ ਕਿਹਾ, ਮੇਰੇ ਪਿੱਛੋਂ ਮੇਰੇ ਮਨ ਦੀ ਇੱਕ ਸੱਧਰ ਪੂਰੀ ਕਰਨੀ। ਉਹ ਸੱਧਰ ਇਹ ਹੈ ਕਿ ਜਦੋਂ ਮੇਰਾ ਪੁੱਤਰ ਜਵਾਨ ਹੋ ਜਾਵੇ ਤਾਂ ਇਸ ਨੂੰ ਸਤਿਗੁਰੂ ਜੀ ਦੇ ਦਰਸ਼ਨ ਜ਼ਰੂਰ ਕਰਾ ਲਿਆਵੀਂ। ਜਿਨ੍ਹਾਂ ਸਤਿਗੁਰਾਂ ਦੀ ਕਿਰਪਾ ਨਾਲ ਇਸ ਬੱਚੇ ਦਾ ਜਨਮ ਹੋਇਆ, ਉਹਨਾਂ ਦੇ ਦਰਸ਼ਨ ਕਰਨੇ ਇਸ ਵਾਸਤੇ ਅਤੀ ਜ਼ਰੂਰੀ ਕਿ ਉਹ ਆਪ ਪਰਮੇਸ਼ਰ ਹਨ। ਇੱਕ ਗੱਲ ਇਹ ਵੀ ਚੇਤੇ ਰੱਖਣੀ, ਉਹ ਗੱਲ ਇਹ ਕਿ ਜਦੋਂ ਮੇਰਾ ਲਾਲ ਸਤਿਗੁਰੂ ਜੀ ਦੇ ਦਰਸ਼ਨ ਕਰਨ ਜਾਵੇ ਤਾਂ ਉਹਨਾਂ ਵਾਸਤੇ ਵਧੀਆ ਸੁਗਾਤਾਂ ਲੈ ਜਾਵੇ। ਸਤਿਗੁਰੂ ਜੀ ਦੀ ਸੇਵਾ ਕਰਦਿਆਂ ਹੋਇਆਂ ਰਾਜ ਕੁਰਬਾਨ ਕਰਨਾ ਪਵੇ ਤਾਂ ਕਦੀ ਨਾ ਝਿਜਕਣਾ। ਮੇਰੀ ਪਿਆਰੀ ਰਾਣੀ, ਕਰਤਾਰ ਦੇ ਭਾਣੇ ਨੂੰ ਕੋਈ ਨਹੀਂ ਮੇਟ ਸਕਦਾ। ਮੇਰੇ ਮਨ ਦੀਆਂ ਰੀਝਾਂ ਮਨ ਵਿੱਚ ਰਹਿ ਗਈਆਂ। ਪੁੱਤਰ ਨਾਲ ਪਿਆਰ ਕਰਨ ਦਾ ਮੌਕਾ ਨਾ ਮਿਲਿਆ, ਮੈਨੂੰ ਸੁਖੀ ਨਾ ਕਰ ਸਕਿਆ ਤੇ ਗੁਰੂ ਘਰ ਦੀ ਸੇਵਾ ਨਾ ਹੋਈ। ਕਲ ਮਹਾਬਲੀ ਹੈ, ਆ ਹੀ ਪੁੱਜਾ। ਰਾਜੇ ਦੀਆਂ ਸਾਰੀਆਂ ਗੱਲਾਂ ਸੁਣਦੀ ਹੋਈ ਰਾਣੀ ਨੇ ਹੰਝੂਆਂ ਦੀ ਝੜੀ ਵਿੱਚ ਆਪਣੇ ਪਤੀ ਪਿਆਰੇ ਰਾਜੇ ਰਾਮ ਰਾਏ ਨੂੰ ਬਚਨ ਦਿੱਤਾ ਕਿ ਉਹ ਇਹਨਾਂ ਦੀਆਂ ਸੱਧਰਾਂ ਨੂੰ ਪੂਰੀਆਂ ਕਰੇਗੀ। ਉਹ ਸਤਿਗੁਰੂ ਜੀ ਦੇ ਦਰਸ਼ਨ ਪੰਜਾਬ ਜਾ ਕੇ ਜ਼ਰੂਰ ਕਰੇਗੀ। ਸੁਗਾਤਾਂ ਵੀ ਐਸੀਆਂ ਭੇਟਾ ਕਰੇਗੀ ਜੋ ਕਦੀ ਦੇਖਣ ਸੁਣਨ ਵਿੱਚ ਨਾ ਆਈਆਂ ਹੋਣ।
ਰਾਜਾ ਚਲਾਣਾ ਕਰ ਗਿਆ। ਰਾਣੀ ਵਿਧਵਾ ਹੋ ਗਈ। ਉਹ ਸੰਤਵੰਤੀ ਨਾਰ ਪਤੀ ਦੇ ਪਿਆਰ ਵਿੱਚ ਦਿਨ ਕੱਟਣ ਲੱਗੀ। ਪਤੀ ਦੀ ਇੱਛਾ ਅਨੁਸਾਰ ਉਸ ਦੀ ਨਿਸ਼ਾਨੀ 'ਤੇ ਆਪਣੇ ਦਿਲ ਦੇ ਟੁਕੜੇ ਨੂੰ ਪਾਲਦੀ ਰਹੀ। ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ, ਉਹ ਆਪਣੀ ਚਾਲੇ ਆਪੇ ਤੁਰਿਆ ਜਾਂਦਾ ਹੈ। ਜਿਉਂ-ਜਿਉਂ ਸਮਾਂ ਤੁਰਿਆ ਗਿਆ, ਤਿਉਂ-ਤਿਉਂ ਰਾਜਾ ਕੁਮਾਰ ਰਤਨ ਰਾਏ ਉਮਰ ਵਿੱਚ ਵਡੇਰਾ ਹੁੰਦਾ ਗਿਆ। 12 ਸਾਲਾਂ ਦਾ ਹੋ ਗਿਆ। ਆਖ਼ਰ ਇੱਕ ਦਿਨ ਰਾਣੀ ਨੇ ਆਪਣੇ ਲਾਲ ਰਤਨ ਰਾਏ ਨੂੰ ਉਸ ਦੇ ਜਨਮ ਦੀ ਸਾਰੀ ਕਥਾ ਸੁਣਾ ਹੀ ਦਿੱਤੀ। ਕਥਾ ਸੁਣਾਉਣ ਪਿੱਛੋਂ ਰਾਣੀ ਨੇ ਕਿਹਾ, "ਬੇਟਾ, ਸਤਿਗੁਰੂ ਤੇਗ ਬਹਾਦਰ ਜੀ ਤਾਂ ਸ਼ਹੀਦ ਹੋ ਚੁੱਕੇ ਹਨ। ਉਹਨਾਂ ਦੇ ਸਾਹਿਬਜ਼ਾਦੇ ਪੰਜਾਬ ਵਿੱਚ ਹਨ। ਉਹਨਾਂ ਦੇ ਦਰਸ਼ਨ ਕਰਨ ਜਾਣਾ ਹੈ। ਸਤਿਗੁਰਾਂ ਦੀ ਭੇਟ ਕਰਨ ਵਾਸਤੇ ਜਿੰਨੀਆਂ ਸੁਗਾਤਾਂ ਦੀ ਲੋੜ ਹੈ, ਉਹ ਮੈਂ ਵਜ਼ੀਰ ਨੂੰ ਆਖ ਕੇ ਤਿਆਰ ਕਰਵਾਉਂਦੀ ਹਾਂ।" "ਜਿਵੇਂ ਆਪ ਦੀ ਆਗਿਆ ਮਾਤਾ ਜੀ। ਮੈਂ ਤਿਵੇਂ ਕਰਨ ਨੂੰ ਤਿਆਰ ਹਾਂ। ਐਸੇ ਚੰਗੇ ਸਤਿਗੁਰੂ ਜੀ ਦੇ ਮੈਂ ਜ਼ਰੂਰ ਦਰਸ਼ਨ ਕਰਾਂਗਾ। ਛੇਤੀ ਚੱਲਣ ਦੀ ਤਿਆਰੀ ਕਰੋ।" ਰਾਜੇ ਰਤਨ ਰਾਏ ਨੇ ਅੱਗੋਂ ਉੱਤਰ ਦਿੱਤਾ। ਰਾਣੀ ਨੇ ਉਸ ਵੇਲੇ ਵਜ਼ੀਰ ਨੂੰ ਸੱਦਿਆ ਤੇ ਹੁਕਮ ਦਿੱਤਾ, "ਤੁਸਾਂ ਦੇ ਰਾਜਾ ਸਾਹਿਬ ਨੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਜਾਣਾ ਹੈ। ਸਤਿਗੁਰੂ ਜੀ ਦੀ ਭੇਟਾ ਵਾਸਤੇ ਕੋਈ ਨਿਰਾਲੀਆਂ ਤੇ ਅਲੌਕਿਕ ਵਸਤੂਆਂ ਚਾਹੀਦੀਆਂ ਹਨ। ਜਿਵੇਂ ਕਿਵੇਂ ਹੋਵੇ ਪ੍ਰਾਪਤ ਕਰੋ। ਰਾਣੀ ਜੀ ਦੀ ਆਗਿਆ ਪਾਲਣਾ ਕੀਤੀ ਜਾਵੇਗਾ।" ਇਹ ਆਖ ਕੇ ਵਜ਼ੀਰ ਚਲਿਆ ਗਿਆ ਤੇ ਸਾਰੇ ਰਾਜ ਵਿੱਚ ਚੰਗੀਆਂ ਸੁਗਾਤਾਂ ਦੀ ਢੂੰਡ ਕਰਨ ਲੱਗਾ। ਰਾਣੀ ਦੀ ਸਲਾਹ ਨਾਲ ਵਜ਼ੀਰ ਨੇ ਇੱਕ ਪੰਜ ਕਲਾ ਹਥਿਆਰ ਤਿਆਰ ਕਰਵਾਇਆ। ਜਿਸ ਕਾਰੀਗਰ ਨੇ ਹਥਿਆਰ ਤਿਆਰ ਕੀਤਾ ਸੀ, ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ ਗਿਆ। ਪੰਜ ਕਲਾ ਇਹ ਸ਼ਸਤਰ ਅਜੈਬ ਤਰਾਜਾ ਕਰਜੂ ਅਰਪਨ ਸਾਹਿਬ, ਜੇ ਗੱਤਕੇ ਬਨਿਓ ਕਿਰਪਾਨ, ਤੀਖਨ ਧਾਰ ਕਰੇ ਰਿਪ ਹਾਨ, ਕਲ ਦਾਬੇ ਬਰਛੀ ਹੋਏ ਜਾਏ, ਸਨਮੁਖ ਪਰ ਕੋ ਹਥਿ ਬਨਾਏ, ਪੁੰਨ ਕਾਲ ਦਾਬੇ ਬਨੇ ਤੁਮਾਰਾ, ਗਲ ਕਾ ਜਾਰ ਹਥਿਆ ਰਣ ਮਾਚਾ ਰਣ ਮਾਚਾ। ਤੀਖਨ ਪੂਨ ਕਟਾਰ ਬਨ ਜਾਏ, ਰਿਪ ਢਿੱਗ ਪਹੁੰਚੇ ਉਦਰ ਧਸਾਏ। ਉਹ ਪੰਜ ਕਲਾ ਸ਼ਸਤਰ ਵਿੱਚ ਇਹ ਹੈਰਾਨ ਕਰਨ ਵਾਲੇ ਗੁਣ ਸੀ ਕਿ ਉਸ ਵਿੱਚ ਪੰਜ ਹਥਿਆਰ ਸਨ। ਉਹ ਪੰਜੇ ਇੱਕ ਸਮੇਂ ਕੰਮ ਦਿੰਦੇ ਸਨ ਅਤੇ ਝੱਟ ਰੂਪ ਬਦਲ ਦਿੰਦੇ ਸਨ। ਗੱਤਕੇ ਵਿੱਚ ਪਾਈ ਕਿਰਪਾਨ ਲੱਗਦੀ ਸੀ, ਜਦੋਂ ਉਹ ਦੁਸ਼ਮਣਾਂ ਨੂੰ ਮਾਰੀ ਜਾਵੇ ਤਾਂ ਉਸ ਕੋਲੋਂ ਕੋਈ ਬਚ ਨਹੀਂ ਸੀ ਸਕਦਾ। ਮੁੱਠ ਵਿੱਚ ਬਿਜਲੀ ਦੇ ਸਵਿੱਚਾਂ ਵਾਂਗ ਬਟਨ ਲੱਗੇ ਹੋਏ ਸਨ। ਜੇ ਕੋਈ ਬਟਨ ਨੱਪੀਏ ਤਾਂ ਉਹ ਕਿਰਪਾਨ ਬਰਛੀ ਦਾ ਰੂਪ ਧਾਰ ਲੈਂਦੀ ਸੀ। ਮੁੜ ਕੇ ਬਟਨ ਨੱਪਣ ਨਾਲ ਤਮਾਚਾ ਪਿਸਤੌਲ ਬਣ ਜਾਂਦਾ ਸੀ। ਬੰਦੂਕ ਤੇ ਕਟਾਰ ਦਾ ਰੂਪ ਵੀ ਧਾਰ ਲੈਂਦੀ ਸੀ। ਐਸਾ ਅਚਰਜ ਪੰਜ ਰੂਪ ਧਾਰਨ ਵਾਲਾ ਸ਼ਸਤਰ ਅੱਗੇ ਕਿਸੇ ਰਾਜੇ ਮਹਾਰਾਜੇ ਪਾਸ ਨਹੀਂ ਸੀਗਾ। ਦੂਸਰੀਆਂ ਦੋ ਚੀਜ਼ਾਂ ਹੋਰ ਹੈਰਾਨ ਕਰਨ ਵਾਲੀਆਂ ਸਨ। ਪੂਨ ਇੱਕ ਚੌਂਕੀ ਲਈ ਅਜੈਬ, ਕਰਨ ਪ੍ਰਸੰਨ ਸਤਿਗੁਰ ਸਾਹਿਬ। ਜਬ ਇਸ ਕੀ ਕਲ ਦਾਬਨ ਕਰੇ, ਪੁਤਰੀ ਚਹੁ ਨਿਕਸ ਤੈ ਧਰੇ। ਚੌਪਰ ਕੋ ਵਿਛਾਏ ਤਿਨ ਆਗੇ, ਡਲ ਕੋ ਗਏ ਸੇ ਖੇਡਣ ਲਾਗੇ। ਪੂਨ ਲੀਨਸ ਇਕ ਜਾਮ ਕਟੋਰਾ, ਐਨ ਹਿਤ ਦਰਬ ਦਿਓ ਨ ਥੋਰਾ। ਫੇਰ ਇੱਕ ਅਚਰਜ ਚੌਂਕੀ ਤਿਆਰ ਕਰਵਾਈ। ਉਹ ਜਾਦੂ ਦੀ ਚੌਂਕੀ ਸੀ। ਉਸ ਦੀ ਕਲਾ ਨੂੰ ਨੱਪਦੇ ਤਾਂ ਚੌਂਕੀ ਵਿੱਚੋਂ ਪੁਤਲੀਆਂ ਪ੍ਰਗਟ ਹੋ ਜਾਂਦੀਆਂ। ਉਹ ਚੌਪੜ ਵਿਛਾ ਕੇ ਖੇਡਣ ਲੱਗ ਜਾਂਦੀਆਂ। ਡਲਾਂ ਨੂੰ ਸੁੱਟਦੀਆਂ, ਜਿਵੇਂ ਲਹੂ ਮਾਸ ਦੇ ਬਣੇ ਹੋਏ ਮਨੁੱਖ ਡਲਾਂ ਨੂੰ ਸੁੱਟ ਕੇ ਚੌਪੜ ਖੇਡਦੇ ਹਨ। ਇਹ ਖੇਡ ਦੇਖ ਕੇ ਉਸ ਸਮੇਂ ਦੇ ਮਨੁੱਖਾਂ ਦੀ ਅਕਲ ਚਕਰਾ ਜਾਂਦੀ ਸੀ। ਜਿਸ ਨੇ ਚੰਦਨ ਚੌਕੀ ਤਿਆਰ ਕੀਤੀ ਸੀ, ਉਸ ਨੂੰ ਬਹੁਤ ਇਨਾਮ ਦਿੱਤਾ ਗਿਆ ਸੀ। ਇਹਨਾਂ ਤੋਂ ਬਿਨਾਂ ਇੱਕ ਹਾਥੀ ਸੀ। ਉਸ ਹਾਥੀ ਉੱਤੇ ਇੱਕ ਚਿੱਟੀ ਕਾਲੀ ਧਾਰੀ ਸੀ। ਉਹ ਬਹੁਤ ਸਿਆਣਾ ਹਾਥੀ ਸੀ। ਉਸ ਨੂੰ ਦੇਖ ਕੇ ਲੋਕ ਕੁਦਰਤ ਦੀ ਉਸਤਤੀ ਕਰਨ ਲੱਗ ਪੈਂਦੇ ਸਨ। ਉਸ ਦਾ ਨਾਮ ਪ੍ਰਸਾਦੀ ਹਾਥੀ ਸੀ। ਮੋਤੀਆਂ ਦੀ ਮਾਲਾ ਤੇ ਕਲਗੀ ਆਦਿਕ ਵਸਤੂਆਂ ਵੀ ਸਾਥ ਤਿਆਰ ਕੀਤੀਆਂ। ਸਭ ਵਸਤੂਆਂ ਸਵਾਗਤਾਂ ਤਿਆਰ ਹੋ ਗਈਆਂ ਤਾਂ ਰਾਣੀ ਨੇ ਆਪਣੇ ਸੁਪੁੱਤਰ ਰਾਜਾ ਰਤਨ ਰਾਏ ਨੂੰ ਚੱਲਣ ਵਾਸਤੇ ਤਿਆਰ ਕੀਤਾ।
ਰਾਜ ਦਾ ਭਾਰ ਆਪਣੇ ਵਜ਼ੀਰ ਨੂੰ ਸੰਭਾਲ ਕੇ ਰਾਣੀ ਤੁਰੀ। ਉਸ ਨੇ ਨਾਲ ਥੋੜ੍ਹੇ ਜਿਹੇ ਸਿਪਾਹੀ ਤੇ ਸੇਵਾਦਾਰ ਲਏ। ਗੱਡਿਆਂ ਉੱਤੇ ਰਾਹ ਦਾ ਖਰਚਾ ਰੱਖ ਲਿਆ ਅਤੇ ਪ੍ਰਸਾਦੀ ਹਾਥੀ ਅੱਗੇ ਤੋਰ ਲਿਆ। ਸਤਿਗੁਰੂ ਜੀ ਦੀ ਅਮਾਨਤ ਸਮਝ ਕੇ ਹਾਥੀ ਉੱਤੇ ਚੜ੍ਹਿਆ ਕੋਈ ਨਹੀਂ। ਹੌਲੀ-ਹੌਲੀ ਅਸਾਮ ਦੀਆਂ ਹੱਦਾਂ ਤੋਂ ਟੱਪ ਕੇ ਉੱਤਰ ਪ੍ਰਦੇਸ਼ ਵਿੱਚ ਆ ਗਏ ਤੇ ਤੀਰਥਾਂ ਦੀ ਯਾਤਰਾ ਵੀ ਕਰੀ ਆਏ। ਧਨ ਪਦਾਰਥਾਂ ਦੀ ਕਮੀ ਕੋਈ ਨਹੀਂ ਸੀ। ਰਾਣੀ ਨੇ ਖੁੱਲ੍ਹੇ ਦਿਲ ਨਾਲ ਪੁੰਨ ਦਾਨ ਕੀਤਾ, ਪਰ ਮੁੱਖ ਸ਼ਰਧਾ ਤੇ ਪਿਆਰ ਗੁਰੂ ਘਰ ਨਾਲ ਸੀ। ਸਾਰੀਆਂ ਉੱਤਮ ਵਸਤੂਆਂ ਸਤਿਗੁਰੂ ਜੀ ਵਾਸਤੇ ਰੱਖੀਆਂ ਹੋਈਆਂ ਸਨ। ਉਹ ਸਤਿਗੁਰੂ ਜੀ ਦੀ ਭੇਟਾ ਹੋਣੀਆਂ ਸਨ। ਚਲਦੇ ਚਲਦੇ ਰੋਪੜ ਆ ਪੁੱਜੇ। ਦੀਵਾਲੀ ਦਾ ਪੁਰਬ ਨੇੜੇ ਆਇਆ ਹੋਇਆ ਸੀ। ਦੱਖਣ ਪੰਜਾਬ ਮਾਲਵੇ ਦੀ ਸੰਗਤ ਅਨੰਦਪੁਰ ਨੂੰ ਜਾ ਰਹੀ ਸੀ। ਗੱਡਿਆਂ ਦੀਆਂ ਕਤਾਰਾਂ ਦੂਰ ਤੱਕ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਸਨ। ਸਤਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਸੰਗਤ ਵਹੀਰ ਕੱਤੀ ਜਾ ਰਹੀ ਸੀ। ਸੰਗਤ ਵਿੱਚ ਜਿੰਨੇ ਵੀ ਪ੍ਰਾਨੀ ਸਨ, ਓਨੇ ਹੀ ਵਾਹਿਗੁਰੂ ਵਾਹਿਗੁਰੂ ਜਪਦੇ ਸਨ। ਹਰ ਇੱਕ ਦੀ ਰਸਨਾ ਧੰਨ ਸਤਿਗੁਰੂ ਨਾਨਕ ਜਿਨੇ ਜਗ ਤਾਰਿਆ, ਜਿਹਨੇ ਜਗ ਤਾਰਿਆ ਜਪ ਰਹੀ ਸੀ। ਕਿਤੇ ਢੋਲਕੀਆਂ ਛੈਣੇ ਵੱਜ ਰਹੇ ਸਨ। ਰਾਣੀ ਤੇ ਰਾਜਾ ਕੁਮਾਰ ਸੰਗਤਾਂ ਦਾ ਗੁਰੂ ਨਾਲ ਪਿਆਰ ਦੇਖ ਕੇ ਹੈਰਾਨ ਤੇ ਗਦਗਦ ਹੋ ਗਏ। ਸੰਗਤਾਂ ਦੇ ਨਾਲ ਰਲ ਕੇ ਰਾਣੀ ਕੀਰਤਪੁਰ ਪਹੁੰਚੀ। ਗੁਰੂ ਧਾਮ ਦੇ ਦਰਸ਼ਨ ਕੀਤੇ ਅਤੇ ਇੱਥੋਂ ਪੈਦਲ ਚੱਲ ਪਈ, ਕਿਉਂਕਿ ਕੀਰਤਪੁਰ ਤੋਂ ਅੱਗੇ ਪਿਆਰੇ ਪ੍ਰੀਤਮ ਸਤਿਗੁਰੂ ਜੀ ਦਾ ਦੇਸ਼ ਸੀ। ਰਥ ਵਿੱਚ ਬੈਠਣਾ ਚੰਗਾ ਨਾ ਜਾਣਿਆ। ਨਾ ਕੋਈ ਸਿੱਖ ਘੋੜੇ ਤੇ ਗੱਡੇ ਤੇ ਰਥ ਉੱਤੇ ਬੈਠ ਕੇ ਘਰ ਵੱਲ ਜਾਂਦਾ ਹੋਇਆ ਦਿਖਾਈ ਦਿੰਦਾ ਸੀ। ਸਾਰੇ ਪੈਦਲ ਜਾ ਰਹੇ ਸਨ। ਪੈਦਲ ਵੀ ਇੱਕ ਬਹੁਤ ਸਾਰੇ ਨੰਗੇ ਪੈਰੀਂ। ਰਾਣੀ ਆਪਣੇ ਦਿਲ ਦੇ ਟੁਕੜੇ ਨੂੰ ਉਂਗਲੀ ਲਾਈ ਪ੍ਰੇਮ ਤੇ ਸ਼ਰਧਾ ਨਾਲ ਤੁਰੀ ਗਈ। ਆਖਰ ਗੁਰੂ ਦੀ ਨਗਰੀ ਦਿਸਣ ਲੱਗ ਪਈ। ਜਿਉਂ ਹੀ ਗੁਰੂ ਦੀ ਨਗਰੀ ਦੇ ਦਰਸ਼ਨ ਹੋਏ, ਤਿਉਂ ਹੀ ਸਿਰ ਝੁਕ ਗਿਆ। ਪੈਰਾਂ ਤੋਂ ਜੁੱਤੀਆਂ ਲਾਹ ਕੇ ਸੇਵਾਦਾਰਾਂ ਨੂੰ ਫੜਾ ਦਿੱਤੀਆਂ। ਆਪ ਨੰਗੇ ਪੈਰੀਂ ਤੁਰ ਪਈ। ਸੁਰਤ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਗਈ ਅਤੇ ਅੱਖਾਂ ਅਨੰਦਪੁਰ ਨੂੰ ਦੇਖਣ ਲੱਗੀਆਂ। ਸਤਿਗੁਰੂ ਜੀ ਦੇ ਮਸੰਦਾਂ ਤੇ ਮੁਖੀ ਸਿੱਖਾਂ ਨੂੰ ਪਤਾ ਲੱਗ ਗਿਆ ਕਿ ਅਸਾਮ ਦੀ ਰਾਣੀ ਆ ਰਹੀ ਹੈ। ਉਹ ਸਵਾਗਤ ਵਾਸਤੇ ਅੱਗੇ ਆ ਖਲੋਤੇ।
ਗੁਰੂ ਘਰ ਵੱਲੋਂ ਜੀ ਆਇਆਂ ਨੂੰ ਆਖਿਆ ਤੇ ਬੜੇ ਉਤਸ਼ਾਹ ਨਾਲ ਸਵਾਗਤ ਕੀਤਾ। ਗੁਰੂ ਗੁਰੂ ਜਪਦੇ ਹੋਏ ਸਾਰੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਗਏ। ਅੱਗੇ ਚੜ੍ਹਦੀ ਜਵਾਨੀ, ਦਾੜ੍ਹੀ ਮੁੱਛ ਦੀ ਲੂੰਈ ਪੁੰਗਰਨ ਤੇ ਪਹਿਲਾਂ ਸ੍ਰੀ ਕ੍ਰਿਸ਼ਨ ਜੀ ਸਮਾਨ ਸਰਬ ਕਲਾ ਸੰਪੂਰਨ ਸਤਿਗੁਰੂ ਜੀ ਸਿੰਘਾਸਨ ਉੱਤੇ ਬਿਰਾਜਮਾਨ ਸਨ। ਰੱਬੀ ਨੂਰ ਦਾ ਪ੍ਰਕਾਸ਼ ਇੱਕ ਚੱਕਰ ਦੀ ਸੂਰਤ ਵਿੱਚ ਚਿਹਰੇ ਉੱਤੇ ਸੀ। ਉਸੇ ਤਰ੍ਹਾਂ ਜਿਵੇਂ ਸੂਰਜ ਦੀਆਂ ਕਿਰਨਾਂ ਹੁੰਦੀਆਂ ਸਨ। ਰਿੱਧੀਆਂ ਸਿੱਧੀਆਂ ਦੇ ਮਾਲਕ ਸਤਿਗੁਰੂ ਜੀ ਬਿਰਾਜਮਾਨ ਸਨ। ਰਾਣੀ ਤੇ ਰਾਜੇ ਰਤਨ ਰਾਏ ਨੇ ਸਤਿਗੁਰੂ ਜੀ ਦੇ ਚਰਨ ਕਮਲਾਂ ਉੱਪਰ ਜਾ ਸਿਰ ਰੱਖੇ। ਸਤਿਗੁਰੂ ਜੀ ਨੇ ਦੋਹਾਂ ਦੇ ਸਿਰਾਂ ਉੱਪਰ ਹੱਥ ਰੱਖ ਕੇ ਬਚਨ ਕੀਤਾ, ਕਰਤਾਰ ਭਲਾ ਕਰੇ, ਨਿਹਾਲ ਨਿਹਾਲ। ਇਹਨਾਂ ਬਚਨਾਂ ਦੇ ਨਾਲ ਹੀ ਮਾਂ ਪੁੱਤ ਦਾ ਜਨਮ ਮਰਨ ਸਵਾਰ ਦਿੱਤਾ। ਅੱਗੇ ਦੇ ਸਾਰੇ ਡਰ ਦੂਰ ਕਰ ਦਿੱਤੇ। ਮੱਥਾ ਟੇਕਣ ਪਿੱਛੋਂ ਰਾਣੀ ਨੇ ਚੰਦਨ ਦੀ ਚੌਂਕੀ, ਮੋਤੀਆਂ ਦੀ ਮਾਲਾ, ਕਲਗੀ ਆਦਿਕ ਵਸਤੂ ਸਤਿਗੁਰੂ ਜੀ ਦੇ ਅੱਗੇ ਰੱਖੀਆਂ। ਹਰ ਇੱਕ ਵਸਤੂ ਦੇ ਗੁਣ ਪ੍ਰਗਟ ਕੀਤੇ। ਗੁਰੂ ਜੀ ਨੂੰ ਦੇਖ ਕੇ ਸਤਿਗੁਰੂ ਜੀ ਪ੍ਰਸੰਨ ਹੋਏ। ਗੁਣਾਂ ਨੂੰ ਦੇਖ ਕੇ ਸਤਿਗੁਰੂ ਜੀ ਪ੍ਰਸੰਨ ਹੋਏ ਤੇ ਸਿੱਖ ਸੰਗਤਾਂ ਪ੍ਰਸੰਨਤਾ ਦੇ ਨਾਲ ਹੈਰਾਨ ਵੀ ਹੋਈਆਂ। ਪ੍ਰਸਾਦੀ ਹਾਥੀ ਦੀ ਵੀ ਮੇਬੜੇ ਪਾਸੋਂ ਅਰਦਾਸ ਕਰਾਈ। ਜਦੋਂ ਅਰਦਾਸ ਹੋ ਗਈ, ਵਸਤੂਆਂ ਦਿਖਾਈਆਂ ਜਾ ਚੁੱਕੀਆਂ ਤੇ ਰਤਨ ਰਾਏ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਸਦਾ ਦਾਸ ਜੈ ਸਤਿਗੁਰ ਘਰ ਕੋ, ਸਿੱਖ ਬਖਸ਼ੋ ਦੇ ਕਰ ਬਰ ਕੋ। ਸੁਨਤ ਮਹਾਤਮ ਉਪਜਿਓ ਪ੍ਰੇਮ, ਸ੍ਰੀ ਗੁਰੂ ਦਾਤੇ ਜੋਏ ਗੁਰ ਸੇਮ। ਆਪਣੇ ਜਨਹੁ ਆਪ ਕਰੀਜੇ, ਚਰਨ ਕਮਲ ਕੀ ਪੌਲਜ ਦੀਜੇ। ਹੇ ਪ੍ਰਭੂ, ਮੈਂ ਗੁਰੂ ਘਰ ਦੀ ਸੋਭਾ ਸੁਣ ਕੇ ਆਇਆ ਹਾਂ। ਸਦਾ ਦਾਸ ਬਣ ਕੇ ਰਹਾਂਗਾ। ਕਿਰਪਾਲਤਾ ਕਰੋ ਤੇ ਸਿੱਖੀ ਬਖਸ਼ੋ। ਕੇਸਾਂ ਸਵਾਸਾਂ ਨਾਲ ਸਿੱਖੀ ਨਿਭੇ, ਇਹ ਮੈਨੂੰ ਵਰ ਦੇਵੋ। ਆਪ ਜੀ ਦੇ ਜਸ ਨੂੰ ਮਾਤਾ ਪਾਸੋਂ ਸੁਣਿਆ ਸੀ। ਜਸ ਸੁਣ ਸੁਣ ਕੇ ਆਪ ਦੇ ਚਰਨ ਕਮਲਾਂ ਦਾ ਭੌਰਾ ਬਣ ਗਿਆ ਹਾਂ। ਆਪ ਗੁਰਦੇਵ ਹੋ, ਗੁਣਾਂ ਦੇ ਭੰਡਾਰੇ ਹੋ, ਆਪ ਦਾ ਅੰਤ ਨਹੀਂ ਪਾਇਆ ਜਾ ਸਕਦਾ। ਦਇਆ ਕਰੋ ਵਾਹਿਗੁਰੂ ਜੀ, ਭਗਤੀ ਦਾ ਦਾਨ ਬਖਸ਼ੋ ਤੇ ਚਰਨ ਦੀਕਸ਼ਾ ਦੇਵੋ। ਮੈਂ ਜੀਵਨ ਭਰ ਆਪ ਦਾ ਸੇਵਕ ਰਹਾਂਗਾ।
ਰਤਨ ਰਾਏ ਦੀ ਇਹ ਬੇਨਤੀ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਰਪਾ ਦ੍ਰਿਸ਼ਟੀ ਕਰਕੇ ਰਤਨ ਰਾਏ ਨੂੰ ਨਿਹਾਲ ਕਰ ਦਿੱਤਾ। ਪੌਲ ਦੇ ਕੇ ਸਿੱਖੀ ਬਖਸ਼ੀ। ਨਾਲ ਹੀ ਸੇਵਕਾਂ ਨੂੰ ਹੁਕਮ ਦਿੱਤਾ ਕਿ ਰਾਜਾ ਰਤਨ ਰਾਏ ਦੇ ਡੇਰੇ ਨੂੰ ਰਾਸ਼ਨ, ਘਾਹ ਤੇ ਲੂੜੀ ਦਾ ਸਮਾਨ ਖੁੱਲ੍ਹਾ ਦਿੱਤਾ ਜਾਵੇ। ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਹਰ ਤਰ੍ਹਾਂ ਪੂਰੀ ਰਖਵਾਲੀ ਹੋਵੇ। ਰਾਣੀ ਤੇ ਉਸ ਦਾ ਪੁੱਤਰ ਰਾਜਾ ਰਤਨ ਰਾਏ ਸਤਿਗੁਰੂ ਜੀ ਦਾ ਸ਼ਾਹੀ ਪ੍ਰਤਾਪ ਦੇਖ ਕੇ ਬਹੁਤ ਹੈਰਾਨ ਹੋਏ। ਸਤਿਗੁਰੂ ਜੀ ਵਾਸਤੇ ਉਹਨਾਂ ਦੇ ਹਿਰਦਿਆਂ ਵਿੱਚ ਸ਼ਰਧਾ ਕਈ ਗੁਣਾ ਵੱਧ ਗਈ। ਉਹ ਦੋਵੇਂ ਵੇਲੇ ਕੀਰਤਨ ਸੁਣ ਕੇ ਅਤੇ ਗੁਰੂ ਕੇ ਲੰਗਰ ਤੋਂ ਸੰਗਤਾਂ ਵਿੱਚ ਸੇਵਾ ਕਰਦੇ ਤਨ ਮਨ ਸਫਲ ਕਰਨ ਲੱਗੇ। ਵਾਹਿਗੁਰੂ ਦੇ ਸਿਮਰਨ ਨਾਲ ਉਹਨਾਂ ਦਾ ਮਨ ਜੁੜ ਗਿਆ। ਦੀਪਮਾਲਾ ਦਾ ਪੁਰਬ ਮਨਾ ਕੇ ਅਤੇ ਇੱਕ ਮਹੀਨਾ ਗੁਰੂ ਘਰ ਦੀ ਸੇਵਾ ਕਰਕੇ ਰਾਣੀ ਆਪਣੇ ਬੇਟੇ ਨੂੰ ਨਾਲ ਲੈ ਕੇ ਆਪਣੇ ਵਤਨ ਨੂੰ ਮੁੜ ਗਈ। ਗਗਨਮੱਲ ਦਾ ਗੁਰੂ ਘਰ ਨਾਲ ਪਿਆਰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਬਹੁਤ ਦੂਰ ਦੂਰ ਤੱਕ ਖਿੱਲਰ ਗਈ ਸੀ। ਸਿੰਧ ਦੇ ਲੋਕ ਵੀ ਗੁਰੂ ਘਰ ਦੇ ਸ਼ਰਧਾਲੂ ਬਣ ਗਏ ਸਨ। ਸਤਿਗੁਰੂ ਜੀ ਦੀ ਚੰਗੀ ਕਿਰਪਾ ਦ੍ਰਿਸ਼ਟੀ ਦੇ ਕਾਰਨ ਉਹਨਾਂ ਨੂੰ ਭਾਗ ਵੀ ਬਹੁਤ ਲੱਗਾ ਸੀ। ਮਾਇਆ ਤੇ ਇੱਜ਼ਤ ਉਹਨਾਂ ਦੇ ਚਰਨ ਚੁੰਮਦੀ ਫਿਰਦੀ ਸੀ। ਜੋ ਵਾਹਿਗੁਰੂ ਤੇ ਗੁਰੂ ਘਰ ਦਾ ਹੋ ਜਾਂਦਾ ਹੈ, ਜਗਤ ਉਹਦਾ ਹੋ ਜਾਂਦਾ ਹੈ। ਇਹ ਗੱਲ ਸੱਤਾਂ ਦੀ ਹੈ। ਸਿੰਧੀ ਲੋਕਾਂ ਦਾ ਗੁਰੂ ਘਰ ਨਾਲ ਅਜੇ ਵੀ ਬਹੁਤ ਪ੍ਰੇਮ ਹੈ ਤੇ ਉਹ ਅਮੀਰ ਵੀ ਚੰਗੇ ਹਨ। ਸਿੰਧ ਦੇ ਸ਼ਹਿਰ ਸ਼ਿਕਾਰਪੁਰ ਦਾ ਸ਼ਾਹੂਕਾਰ ਗਗਨਮੱਲ ਸੀ। ਉਹ ਵਪਾਰੀ ਆਦਮੀ ਸੀ। ਵਪਾਰ ਵਿੱਚ ਉਸ ਨੂੰ ਬਹੁਤ ਲਾਭ ਹੁੰਦਾ ਸੀ। ਉਸ ਨੂੰ ਲਾਭ ਹੋਣ ਦਾ ਇਹ ਵੀ ਕਾਰਨ ਸੀ ਕਿ ਉਹ ਆਪਣੀ ਕਮਾਈ ਵਿੱਚੋਂ ਗੁਰੂ ਘਰ ਵਾਸਤੇ ਦਸਵੰਧ ਜ਼ਰੂਰ ਕੱਢਿਆ ਕਰਦਾ ਸੀ। ਜੇ 10,000 ਦਾ ਲਾਭ ਹੋਵੇ ਤਾਂ 1000 ਰੁਪਇਆ ਪਹਿਲਾਂ ਕੱਢ ਲੈਂਦਾ। ਕੁਝ ਕਾਰਨਾਂ ਦੇ ਕਾਰਨ ਉਹ ਅਨੰਦਪੁਰ ਦਸਵੰਧ ਨਾ ਭੇਜ ਸਕਿਆ ਅਤੇ ਨਾ ਹੀ ਕੋਈ ਮਸੰਦ ਜਾਂ ਇਬੜਾ ਦਸਵੰਧ ਲੈਣ ਵਾਸਤੇ ਗਿਆ। ਰਕਮ ਬਹੁਤ ਸਾਰੀ ਇਕੱਠੀ ਹੋ ਗਈ। ਸਾਰੇ ਭਾਰਤ ਵਰਸ਼ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕਦੀ ਇਹ ਤਿਉਹਾਰ ਚੰਗਾ ਹੋਵੇਗਾ, ਪਰ 17ਵੀਂ ਸਦੀ ਵਿੱਚ ਤੇ ਅੱਜ ਵੀ ਕਿਸੇ ਕਿਸੇ ਇਲਾਕੇ ਵਿੱਚ ਇਹ ਤਿਉਹਾਰ ਬਹੁਤ ਗੰਦਾ ਹੈ। ਲੋਕਾਂ ਦੇ ਉੱਤੇ ਮਿੱਟੀ, ਮੈਲ, ਕੋਲੇ, ਸਵਾਹ ਅਤੇ ਗੰਦ ਆਦਿਕ ਸੁੱਟ ਕੇ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦੀ ਬੁਰਿਆਈ ਤੋਂ ਬਚਾਉਣ ਵਾਸਤੇ ਸਤਿਗੁਰੂ ਜੀ ਨੇ ਹੋਲੇ ਮਹੱਲੇ ਦਾ ਨਾਮ ਰੱਖ ਕੇ ਨਵੇਂ ਢੰਗ ਨਾਲ ਹੀ ਇਸ ਤਿਉਹਾਰ ਨੂੰ ਮਨਾਉਣਾ ਸ਼ੁਰੂ ਕੀਤਾ। ਅਨੰਦਪੁਰ ਸੰਗਤਾਂ ਨੂੰ ਸੱਦਿਆ ਗਿਆ। ਪੁੰਨਿਆਂ ਵਾਲੇ ਦਿਨ ਸੰਗਤਾਂ ਜਲੂਸ ਕੱਢਿਆ ਗਿਆ, ਨਗਰ ਕੀਰਤਨ ਕੱਢਿਆ ਗਿਆ ਤੇ ਉਸ ਨਗਰ ਕੀਰਤਨ ਵਿੱਚ ਨੇਜ਼ਾਬਾਜ਼ੀ, ਘੋੜ ਦੌੜ, ਤਲਵਾਰ ਅਤੇ ਹੋਰ ਅਨੇਕਾਂ ਫਰਜ਼ੀ ਯੁੱਧ ਆਦਿਕ ਖੇਡਾਂ ਖਿਡਾਈਆਂ ਗਈਆਂ। ਪਹਿਲੇ ਦਿਨ ਦੀਵਾਨ ਕੀਤੇ ਗਏ ਸਨ। ਦੀਵਾਨਾਂ ਦੇ ਵਿੱਚ ਢਾਡੀ ਤੇ ਰਾਗੀ ਸਿੱਖਾਂ ਨੇ ਬਹਾਦਰਾਂ ਦੀਆਂ ਵਾਰਾਂ ਪੜ੍ਹ ਕੇ ਜਵਾਨਾਂ ਦੇ ਲਹੂ ਨੂੰ ਗਰਮਾਇਆ ਸੀ, ਜੋਸ਼ੀਲੀ ਤੇ ਅਣਖੀਲੀ ਰੂਹ ਫੂਕੀ ਸੀ। ਇਸ ਹੋਲੇ ਮਹੱਲੇ ਦੇ ਪੁਰਬ ਨੂੰ ਦੇਖਣ ਵਾਸਤੇ ਦੂਰੋਂ ਦੂਰੋਂ ਸਿੱਖ ਸੰਗਤਾਂ ਆਈਆਂ ਹੋਈਆਂ। ਗਗਨ ਮੱਲ ਵੀ ਇਸੇ ਸੁਨਹਿਰੀ ਮੌਕੇ ਅਨੰਦਪੁਰ ਪੁੱਜਾ। ਉਸ ਨੇ ਕਈਆਂ ਸਾਲਾਂ ਦੇ ਇਕੱਠੇ ਹੋਏ ਹੋਏ ਦਸਵੰਧ ਦੀ ਰਕਮ ਸਤਿਗੁਰੂ ਜੀ ਦੀ ਭੇਟਾ ਕੀਤੀ। ਉਹ ਰਕਮ 10,000 ਸੀ ਤੇ ਉਸ ਦੇ ਨਾਲ ਦੁਸ਼ਾਲੇ ਅਤੇ ਘੋੜੇ ਵੀ ਸਨ। ਜਿਸ ਵੇਲੇ ਗਗਨ ਮੱਲ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਸੀ, ਉਸ ਸਮੇਂ ਸਤਿਗੁਰੂ ਜੀ ਪਾਸ ਦੀਵਾਨ ਵਿੱਚ ਕਈ ਰਾਜੇ ਤੇ ਸਰਦਾਰ ਸਨ। ਉਹ ਸਿੱਖਾਂ ਦੀ ਸ਼ਰਧਾ ਭਗਤੀ ਦੇਖ ਕੇ ਦੰਗ ਰਹਿ ਗਏ। ਸਤਿਗੁਰੂ ਜੀ ਨੇ ਵਰ ਦਿੱਤੇ ਅਤੇ ਉਹਦੇ ਜਨਮ ਮਰਨ ਦੀ ਫਾਹੀ ਨੂੰ ਕੱਟਿਆ। ਹੋਲੇ ਮਹੱਲੇ ਦਾ ਮੇਲਾ 5 ਦਿਨ ਰਹਿ ਕੇ 5 ਦਿਨ ਹੀ ਬਹੁਤ ਰੌਣਕਾਂ ਰਹੀਆਂ। ਸਤਿਗੁਰੂ ਜੀ ਸਿੰਘਾਸਨ 'ਤੇ ਬਿਰਾਜਮਾਨ ਹੋ ਕੇ ਸਤਿਗੁਰੂ ਨਾਨਕ ਦੇਵ ਜੀ ਦੇ ਧਰਮ ਦਾ ਪ੍ਰਚਾਰ ਕਰਦੇ ਰਹੇ। ਸੰਗਤਾਂ ਧਰਮ ਉਪਦੇਸ਼ ਸੁਣਦੀਆਂ ਅੰਮ੍ਰਿਤ ਬੂੰਦਾਂ ਪੀਂਦੀਆਂ ਰਹੀਆਂ। ਰਣਜੀਤ ਨਗਾਰਾ। ਚੌਪਈ। ਰਾਜ ਸਾਜ ਹਮ ਪਰ ਜਬ ਆਇਓ, ਜਥਾ ਸਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰਿਛ ਰੋਜ ਚੰਖਾਰਾ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਦੋਂ ਅਸੀਂ ਰਾਜ ਕਾਜ ਕਰਨ ਲੱਗੇ, ਜਵਾਨ ਹੋਏ, ਤਾਂ ਆਪਣੇ ਬਲ ਅਨੁਸਾਰ ਅਸਾਂ ਧਰਤੀ 'ਚ ਧਰਮ ਚਲਾਇਆ ਅਤੇ ਕਈਆਂ ਜੰਗਲਾਂ ਵਿੱਚ ਜਾ ਕੇ ਸ਼ਿਕਾਰ ਵੀ ਖੇਡਿਆ, ਅਨੇਕਾਂ ਰਿੱਛ ਤੇ ਸ਼ੇਰ ਮਾਰੇ। ਸਾਹਿਬਾਂ ਦਾ ਇਹ ਬਚਨ ਆਪਣਾ ਉਚਾਰਿਆ ਹੋਇਆ ਹੈ। ਸ਼ਿਕਾਰ ਖੇਡਣ ਦਾ ਸ਼ੌਕ ਸ਼ੁਰੂ ਤੋਂ ਹੀ ਸੀ। ਜਿਉਂ-ਜਿਉਂ ਜਵਾਨ ਹੁੰਦੇ ਗਏ, ਤਿਉਂ-ਤਿਉਂ ਸ਼ਿਕਾਰ ਦਾ ਪ੍ਰੇਮ ਵੱਧਦਾ ਗਿਆ ਤੇ ਸੈਨਿਕ ਬਲ ਵਿੱਚ ਵਾਧਾ ਹੁੰਦਾ ਗਿਆ। ਸੰਮਤ 1741 ਬਿਕਰਮੀ ਵਿੱਚ ਸਤਿਗੁਰੂ ਜੀ ਦੀ ਆਯੂ 18 ਸਾਲ ਦੀ ਹੋ ਚੁੱਕੀ ਸੀ। ਸਾਹਿਬਾਂ ਵਿੱਦਿਆ ਪੜ੍ਹ ਚੁੱਕੇ ਸਨ। ਹਿੰਦੀ, ਗੁਰਮੁਖੀ, ਸੰਸਕ੍ਰਿਤ ਅਤੇ ਫਾਰਸੀ ਜ਼ਬਾਨਾਂ ਦੇ ਮਾਹਰ ਹੋ ਚੁੱਕੇ ਸਨ। ਆਪ ਨੇ ਕਵਿਤਾ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਸੀ। ਵੀਰ ਰਸ ਦਾ ਪ੍ਰਚਾਰ ਕਰਨ ਵਾਸਤੇ ਢਾਡੀ ਤੇ ਕਵੀ ਦੂਰ ਦੂਰ ਤੋਂ ਸੱਦ ਕੇ ਕੋਲ ਰੱਖੇ ਸਨ। ਸਾਹਿਬਾਂ ਦਾ ਜੀਵਨ ਨਿਸ਼ਾਨਾ ਬਹੁਤ ਉੱਚਾ ਸੀ। ਉਹ ਗੁਲਾਮ ਭਾਰਤ ਨੂੰ ਸੁਤੰਤਰ ਕਰਨ ਦੀਆਂ ਵਿਉਂਤਾਂ ਸੋਚ ਰਹੇ ਸਨ। ਹਿੰਦੂਆਂ ਦੇ ਮਨਾਂ ਉੱਤੇ ਜੋ ਮੁਗਲ ਮੁਸਲਮਾਨਾਂ ਦਾ ਡਰ ਬੈਠਾ ਹੋਇਆ ਸੀ, ਉਸ ਨੂੰ ਦੂਰ ਕਰਕੇ ਚਿੜੀਆਂ ਤੋਂ ਸ਼ੇਰ ਮਰਵਾਉਣਾ ਚਾਹੁੰਦੇ ਸਨ। ਉਹਨਾਂ ਨੇ ਉੱਚੇ ਪ੍ਰਣ ਕੀਤੇ ਸਨ, ਪਰ ਕੀਤਾ ਸਭ ਕੁਝ ਅਕਾਲ ਪੁਰਖ ਦੇ ਆਸਰੇ ਸੀ। ਇਸੇ ਕਰਕੇ ਸਾਹਿਬਾਂ ਨੇ ਅਕਾਲ ਪੁਰਖ ਦੀ ਬਹੁਤ ਉਸਤਤੀ ਕੀਤੀ। ਸਤਿਗੁਰੂ ਜੀ ਦੇ ਬਚਪਨ ਦੇ ਸਾਥੀ ਜਵਾਨ ਹੋ ਗਏ। ਦੌਲਤ ਦੀ ਕਮੀ ਨਹੀਂ ਸੀ ਰਹੀ। ਸਤਿਗੁਰੂ ਜੀ ਨੇ ਹੁਕਮ ਦਿੱਤਾ ਕਿ ਕੇਸਰੀ ਨਿਸ਼ਾਨ ਸਾਹਿਬ ਦੇ ਨਾਲ ਨਗਾਰਾ ਹੋਣਾ ਚਾਹੀਦਾ ਹੈ। ਕਿਲ੍ਹੇ ਵੀ ਬਣਵਾਏ ਜਾਣ, ਕਿਉਂਕਿ ਕਿਸੇ ਸੁਤੰਤਰ ਰਾਜੇ ਦਾ ਬਾਦਸ਼ਾਹ ਪਾਸ ਉਹਦਾ ਆਪਣਾ ਝੰਡਾ, ਆਪਣੀ ਫੌਜ, ਆਪਣਾ ਖਜ਼ਾਨਾ, ਕਿਲ੍ਹਾ ਤੇ ਆਪਣਾ ਨਗਾਰਾ ਹੋਣਾ ਬਹੁਤ ਜ਼ਰੂਰੀ ਹੈ। ਸਤਿਗੁਰੂ ਜੀ ਧਰਮ ਦਾ ਰਾਜ ਕਾਇਮ ਕਰਨਾ ਚਾਹੁੰਦੇ ਸਨ। ਇਸ ਵਾਸਤੇ ਪਾਤਸ਼ਾਹੀ ਸਿਲਸਿਲੇ ਕਾਇਮ ਕਰਨ ਦੇ ਪੈਂਤੜੇ ਬੰਨ੍ਹ ਲਏ ਸਨ। ਉਸੇ ਵੇਲੇ ਨੰਦ ਚੰਦ ਜੀ ਦੀ ਡਿਊਟੀ ਲਾਈ ਗਈ ਕਿ ਉਹ ਆਪ ਕੋਲ ਬੈਠ ਕੇ ਨਗਾਰਾ ਤਿਆਰ ਕਰਵਾਵੇ। ਨਗਾਰੇ ਦੀ ਲੋਹੇ ਦੀ ਦੇਗ ਦਾ ਲੋਹਾ ਕੱਚਾ ਨਾ ਰਹੇ ਤੇ ਖਲ ਨਾਲ ਚੰਗੀ ਤਰ੍ਹਾਂ ਨਾਲ ਮੜ੍ਹਿਆ ਜਾਵੇ, ਕਿਸੇ ਤਰ੍ਹਾਂ ਦੀ ਕਮੀ ਨਾ ਰਹੇ। ਜਦੋਂ ਨਗਾਰਾ ਤਿਆਰ ਹੋਵੇ ਤਾਂ ਉਸਦੀ ਆਵਾਜ਼ ਬੱਦਲ ਵਾਂਗ ਗੂੰਜੇ, ਪਹਾੜ ਕੰਬ ਉੱਠਣ ਤੇ ਦੁਸ਼ਮਣਾਂ ਦੀ ਨੀਂਦ ਹਰਾਮ ਹੋ ਜਾਵੇ। ਸਤਿਗੁਰੂ ਜੀ ਦੀ ਆਗਿਆ ਦਾ ਪਾਲਣ ਹੋ ਗਿਆ। ਪੂਰੇ ਮਹੀਨੇ ਪਿੱਛੋਂ ਨਗਾਰਾ ਤਿਆਰ ਹੋਇਆ। ਜਦੋਂ ਉਸ ਨਗਾਰੇ ਉੱਤੇ ਚੋਟ ਲਾਈ ਗਈ ਤਾਂ ਉਹਦੀ ਆਵਾਜ਼ ਨੇ ਪਰਬਤ ਕੰਬਾ ਦਿੱਤੇ। ਸ਼ਹਿਰ ਵਾਸੀ ਭੈਭੀਤ ਹੋ ਗਏ। ਪਹਾੜੀ ਰਿਆਸਤਾਂ ਦੀਆਂ ਸਰਹੱਦਾਂ 'ਤੇ ਖਲੋਤੇ ਹੋਏ ਉਹਨਾਂ ਦੇ ਪਹਿਰੇਦਾਰ ਡਰ ਗਏ। ਉਹਨਾਂ ਸਮਝਿਆ ਨਗਾਰੇ ਦੀ ਆਵਾਜ਼ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਸ ਦਾ ਨਾਮ ਰਣਜੀਤ ਨਗਾਰਾ ਰੱਖ ਦਿੱਤਾ। ਰਣਜੀਤ ਨਗਾਰੇ ਦੇ ਤਿਆਰ ਹੋਣ ਦੀ ਚਰਚਾ ਬਹੁਤ ਹੋ ਗਈ। ਮਸੰਦ, ਮੇਵੜੇ ਅਤੇ ਕੜਾਹ ਪ੍ਰਸ਼ਾਦ ਛਕਣ ਵਾਲੇ ਸਿੱਖ ਭੈਭੀਤ ਹੋ ਗਏ। ਉਹਨਾਂ ਨੇ ਜਾ ਕੇ ਮਾਤਾ ਗੁਜਰੀ ਜੀ ਨੂੰ ਕਿਹਾ, "ਮਾਤਾ ਜੀ, ਇਹ ਬਹੁਤ ਖ਼ਤਰਨਾਕ ਗੱਲ ਹੈ ਕਿ ਰਾਜਿਆਂ ਦੇ ਬਾਦਸ਼ਾਹਾਂ ਦੇ ਮੁਕਾਬਲੇ ਰਣਜੀਤ ਨਗਾਰਾ ਬਣਾ ਲਿਆ ਹੈ। ਇਹਨੂੰ ਇਹਨਾਂ ਪਹਾੜੀਆਂ ਵਿੱਚ ਨਹੀਂ ਖੜਕਾਉਣਾ ਚਾਹੀਦਾ। ਰਾਜੇ ਨਾਰਾਜ਼ ਹੋ ਜਾਣਗੇ, ਖਾਮਖਾਹ ਵੈਰ ਹੋਵੇਗਾ। ਆਪ ਸਤਿਗੁਰੂ ਜੀ ਨੂੰ ਸਮਝਾਉਣਾ।" ਮਾਤਾ ਗੁਜਰੀ ਜੀ ਅੱਗੇ ਹੀ ਬਹੁਤ ਡਰੇ ਹੋਏ ਸਨ। ਉਹਨਾਂ ਦੇ ਪਤੀ ਪਰਮੇਸ਼ਰ ਸਤਿਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉਹਨਾਂ ਨੂੰ ਸਤਿਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਾ ਸਦਕਾ ਚੇਤੇ ਆਇਆ। ਉਹ ਡਰ ਗਏ ਕਿ ਕਿਤੇ ਉਹਦੇ ਦਿਲ ਦੇ ਟੁਕੜੇ ਨੂੰ ਵੀ ਅਵੀ ਨਵੀਂ ਨਾ ਹੋਵੇ। ਜਦੋਂ ਸਤਿਗੁਰੂ ਜੀ ਘਰ ਪੁੱਜੇ ਤਾਂ ਮਾਤਾ ਜੀ ਨੇ ਉਹਨਾਂ ਨੂੰ ਆਖਿਆ, "ਬੇਟਾ, ਮੈਂ ਇੱਕ ਗੱਲ ਆਖਣਾ ਚਾਹੁੰਦੀ ਹਾਂ।" "ਕਹੋ ਮਾਤਾ ਜੀ।"
ਇੱਕ ਨਹੀਂ ਸਗੋਂ ਜਿੰਨੀਆਂ ਗੱਲਾਂ ਜੀਅ ਕਰੇ ਕਰੋ। ਤੁਸੀਂ ਮੇਰੇ ਚੰਗੇ ਮਾਤਾ ਜੀ ਹੋ।" ਸਤਿਗੁਰੂ ਜੀ ਨੇ ਉੱਤਰ ਦਿੱਤਾ, "ਬੇਟਾ, ਪਹਿਲਾਂ ਤਾਂ ਸ਼ਿਕਾਰ ਖੇਡਣਾ ਛੱਡ ਦੇਵੋ। ਜੇ ਨਹੀਂ ਛੱਡਣਾ ਤਾਂ ਪਰਬਤ ਵੱਲ ਨਾ ਜਾਇਆ ਕਰੋ ਤੇ ਰਣਜੀਤ ਨਗਾਰਾ ਨਾ ਵਜਾਇਓ। ਜੇ ਸ਼ਿਕਾਰ ਵੀ ਖੇਡਣਾ ਹੈ ਤੇ ਨਗਾਰਾ ਵੀ ਵਜਾਉਣਾ ਹੈ ਤਾਂ ਮਾਲਵੇ ਵੱਲ ਚਲੇ ਜਾਵੋ। ਮਾਲਵੇ ਵਿੱਚ ਸਿੱਖੀ ਸੇਵਕੀ ਬਹੁਤ ਹੈ। ਇੱਧਰ ਇਹ ਨਗਾਰਾ ਖੜਕਾ ਕੇ ਰਾਜਿਆਂ ਨਾਲ ਦੁਸ਼ਮਣੀ ਨਾ ਛੇੜੀ ਜਾਵੇ।" ਮਾਤਾ ਜੀ ਤੋਂ ਇਹ ਬਚਨ ਸੁਣ ਕੇ ਸਤਿਗੁਰੂ ਜੀ ਸਭ ਕੁਝ ਜਾਣ ਗਏ ਤੇ ਮੁਸਕਰਾਉਂਦੇ ਹੋਏ ਕਹਿਣ ਲੱਗੇ, "ਮਾਤਾ ਜੀ, ਅਕਾਲ ਪੁਰਖ ਵੱਲ ਧਿਆਨ ਕਰੋ। ਜੋ ਕੁਝ ਹੋ ਰਿਹਾ ਹੈ, ਸਭ ਕੁਝ ਅਕਾਲ ਪੁਰਖ ਦੀ ਇੱਛਾ ਨਾਲ ਹੋ ਰਿਹਾ ਹੈ। ਭੈ-ਭੀਤ ਹੋਣ ਦੀ ਲੋੜ ਨਹੀਂ। ਇਹ ਪਹਾੜੀ ਰਾਜੇ ਅਸਾਂ ਦਾ ਕੁਝ ਨਹੀਂ ਵਿਗਾੜ ਸਕਦੇ। ਇਹ ਤਾਂ ਖੁਦ ਗੁਲਾਮ ਹਨ, ਪੱਥਰ ਪੂਜ ਹਨ। ਅਸੀਂ ਅਕਾਲ ਪੁਰਖ ਦੀ ਪੂਜਾ ਕਰਨ ਵਾਲੇ, ਉਹ ਪੱਥਰ ਪੁਜਾਰੀ। ਚੰਗੇ ਮਾਤਾ ਜੀ, ਅਜੇ ਤਾਂ ਇੱਕ ਰਣਜੀਤ ਨਗਾਰਾ ਹੈ, ਅਸਾਂ ਤਾਂ ਕਈ ਹੋਰ ਨਗਾਰੇ ਤਿਆਰ ਕਰਨੇ ਹਨ। ਕਿਲ੍ਹੇ ਉਸਾਰੇ ਜਾਣੇ ਹਨ ਤੇ ਘੋੜਿਆਂ ਦੀਆਂ ਟਾਪਾਂ ਨਾਲ ਪਰਬਤਾਂ ਨੂੰ ਕੰਬਾਇਆ ਜਾਣਾ ਹੈ। ਤੇਗ, ਢਾਲ, ਨੇਜ਼ਾ ਤੇ ਬੰਦੂਕਾਂ, ਤੋਪਾਂ ਦੇ ਕਾਰਖਾਨੇ ਬਣਾਏ ਜਾਣੇ ਹਨ। ਫੌਜਾਂ ਦੀਆਂ ਕਾਰਵਾਈਆਂ ਹੋਣੀਆਂ ਹਨ। ਮਾਤਾ ਜੀ ਅਜੇ ਰਣਜੀਤ ਨਗਾਰੇ ਨੂੰ ਦੇਖ ਕੇ ਘਬਰਾ ਗਏ। ਤਨ, ਮਨ ਤੇ ਧਨ ਵਾਰਨਾ ਪੈਂਦਾ ਹੈ। ਸਬਰ, ਸੰਤੋਖ ਦੇ ਪਿਆਲੇ ਗਟਾ-ਗਟ ਪੀਣੇ ਹਨ। ਜੋ ਮਸੰਦ ਜਾਂ ਨਿਰਬਲ ਦਿਲ ਵਾਲੇ ਕਹਿੰਦੇ ਹਨ, ਉਹ ਨਹੀਂ ਸੁਣਨਾ ਚਾਹੀਦਾ। ਇਹਨਾਂ ਬਚਨਾਂ ਨਾਲ ਮਾਤਾ ਜੀ ਦੀ ਤਸੱਲੀ ਨਾ ਹੋਈ। ਉਹਨਾਂ ਨੇ ਬਹੁਤ ਸਮਝਾਇਆ ਅਰ ਜਦੋਂ ਦੇਖਿਆ ਕਿ ਗੁਰੂ ਜੀ ਨਗਾਰਾ ਵਜਾਉਣਾ ਬੰਦ ਕਰਨ ਵਾਸਤੇ ਤਿਆਰ ਨਹੀਂ ਤਾਂ ਮਾਤਾ ਜੀ ਨੇ ਆਪਣੇ ਭਰਾ ਕਿਰਪਾਲ ਚੰਦ ਨੂੰ ਆਖਿਆ। ਕਿਰਪਾਲ ਚੰਦ ਨੇ ਵੀ ਗੁਰੂ ਜੀ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਸਭ ਨੂੰ ਤਸੱਲੀ ਦਿੱਤੀ ਕਿ ਜਿਵੇਂ ਅਕਾਲ ਪੁਰਖ ਦਾ ਹੁਕਮ ਹੈ, ਤਿਵੇਂ ਹੋ ਰਿਹਾ ਹੈ। ਦੇਖੀ ਚੱਲੋ, ਅਸਾਂ ਦੇ ਕੋਈ ਵੱਸ ਦੀ ਗੱਲ ਨਹੀਂ। ਹਮ ਕੋ ਆਗਿਆ ਪੁਰਖ ਅਕਾਲ, ਬਿਗਰ ਪ੍ਰਾਣ ਕਰੇ ਵਿਸਾਲ। ਪੂਰਬ ਧਰੇ ਨਾ ਕਿਸ ਕੋ ਬੈਰ, ਹੰਕਾਰੀ ਕੋ ਕਬਹੂ ਨਾ ਖੈਰ। ਸਾਰੇ ਸਮਝਾ ਥੱਕੇ। ਸਭ ਨੂੰ ਸਤਿਗੁਰੂ ਜੀ ਨੇ ਤਸੱਲੀ ਦਿੱਤੀ ਕਿ ਪਹਿਲਾਂ ਕਿਸੇ ਨਾਲ ਵੈਰ ਨਹੀਂ ਪਾਇਆ ਜਾਵੇਗਾ ਤੇ ਜੋ ਹੰਕਾਰੀ ਵੈਰ ਕਰੇਗਾ, ਉਸ ਨੂੰ ਸਜ਼ਾ ਦਿੱਤੀ ਜਾਵੇਗੀ। ਸ਼ਿਕਾਰ ਜਾਣੋਂ ਸਾਹਿਬ ਨਾ ਰੁਕੇ। ਜਵਾਨਾਂ ਨੂੰ ਨਾਲ ਲੈ ਕੇ ਰਣਜੀਤ ਨਗਾਰੇ ਨੂੰ ਸਭ ਤੋਂ ਮੋਹਰੇ ਵਜਾ ਕੇ ਅਨੰਦਪੁਰ ਦੇ ਚੌਗਿਰਦੇ ਦੇ ਪਰਬਤਾਂ ਵਿੱਚ ਸਾਹਿਬ ਸ਼ਿਕਾਰ ਖੇਡਣ ਲੱਗੇ। ਰੋਜ਼ ਕਵਾਇਦਾਂ ਹੋਣ ਲੱਗੀਆਂ। ਫੌਜੀ ਜਥੇਬੰਦੀਆਂ ਤੋਂ ਬਿਨਾਂ ਸਤਿਗੁਰੂ ਜੀ ਨੇ ਜੀਵਨ ਦੇ ਦੂਸਰੇ ਹਿੱਸੇ ਵੱਲ ਵੀ ਖਿਆਲ ਦਿੱਤਾ। ਦੀਵਾਨ ਲਾਉਣਾ ਤੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਰਾਗੀ, ਕੀਰਤਨੀਏ ਤੇ ਢਾਡੀ ਰੱਖੇ। ਸਾਹਿਤ ਲਿਖਣ ਲਿਖਾਉਣ ਵਾਸਤੇ ਵਿਦਵਾਨ ਤੇ ਕਵੀਆਂ ਨੂੰ ਸੱਦਾ ਦਿੱਤਾ। ਸਤਿਗੁਰੂ ਜੀ ਦੇ 52 ਕਵੀ ਮਸ਼ਹੂਰ ਹਨ। ਸਤਿਗੁਰੂ ਜੀ ਆਪ ਵੀ ਵੀਰ ਰਸ ਦੀ ਕਵਿਤਾ ਉਚਾਰਨ ਲੱਗੇ। ਹਰ ਕੰਮ ਤੇ ਲਿਖਤ ਦੇ ਪ੍ਰਾਰੰਭ ਕਰਨ ਤੋਂ ਪਹਿਲਾਂ ਅਕਾਲ ਪੁਰਖ ਦੀ ਉਸਤਤੀ ਜ਼ਰੂਰ ਕਰ ਲੈਂਦੇ। ਦਸਮ ਗ੍ਰੰਥ ਨੂੰ ਵਿਚਾਰੀਏ ਤਾਂ ਪਤਾ ਲੱਗਦਾ ਹੈ ਕਿ ਅਕਾਲ ਪੁਰਖ ਦੀ ਉਸਤਤੀ ਤੇ ਜਸ ਵਿੱਚ ਆਪ ਨੇ ਬਹੁਤ ਬਾਣੀ ਉਚਾਰੀ ਹੈ। ਆਪ ਨੇ ਪਰਮਾਤਮਾ ਦੇ ਅਨੇਕਾਂ ਨਾਮ ਵਰਣਨ ਕੀਤੇ ਹਨ। ਅਕਾਲ ਪੁਰਖ ਹਰੀ ਹਰ ਥਾਂ ਵਸਦਾ ਹੈ, ਹਰ ਵਸਤੂ ਵਿੱਚ ਵਾਸਤਾ ਰੱਖਦਾ ਹੈ। ਆਪ ਫਰਮਾਉਂਦੇ ਹਨ: ਜਲੇ ਹਰੀ, ਥਲੇ ਹਰੀ, ਉਰੇ ਹਰੀ, ਬਨੇ ਹਰੀ, ਗਿਰੇ ਹਰੀ, ਗੁਫੇ ਹਰੀ, ਛਿੱਤੇ ਹਰੀ, ਨਵੇ ਹਰੀ, ਈਹਾ ਹਰੀ, ਊਹਾ ਹਰੀ, ਜਿਮੀ ਹਰੀ, ਜਮਾ ਹਰੀ। ਇਸ ਤਰ੍ਹਾਂ ਆਪ ਦੀ ਬੇਅੰਤ ਰਚਨਾ ਹੈ ਜੋ ਪ੍ਰਭੂ ਦੀ ਉਸਤਤੀ ਕਰਦੀ ਹੈ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖ ਕੇ ਸ਼ੁੱਧ ਸੇਵਾ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।